ਇਹ ਜਿਹੜਾ ਛੱਲਾ ਤੁਹਾਡੇ ਵੱਲੋਂ ਪਾਇਆ ਜਾਂਦਾ, ਇਹਦੇ ਨਾਲ ਬੀਪੀ ਜਿਹੜਾ ਬਿਲਕੁਲ ਮੇਨਟੇਨ ਰਹਿਣ ਲੱਗ ਜੂ?
100 ਛੱਲਾ ਪਾਉਂਦੇ ਆ, 95 ਦੀ ਗਾਰੰਟੀ ਹੈ, 95 ਠੀਕ ਹੋਣਗੇ ਉਹਦੇ ਨਾਲ।
ਕਿਹੜਾ ਬੀਪੀ ਦਾ ਛੱਲਾ ਹੈਗਾ ਜਿਹੜਾ ਤੁਹਾਡੇ ਵੱਲੋਂ ਪਾਇਆ ਜਾਂਦਾ?
ਅਸੀਂ ਆਹ ਹੈਗਾ ਜੀ ਸਾਡੇ ਕੋਲ ਆਹ ਸਮਾਨ, ਇਹ ਪਹਿਲੇ ਸਾਈਜ਼ ਦੇਖ ਲਈਦਾ, ਉਹਦੇ ਮੁਤਾਬਕ ਅਸੀਂ ਇਹਨੂੰ ਗੋਲ ਕਰ ਲਈਦਾ। ਇਹ ਸਾਡੇ ਜਿਹੜੇ ਹੈਗੇ ਆ ਬਜ਼ੁਰਗਾਂ ਕੰਨੀਓ ਸਾਨੂੰ ਬਖਸ਼ ਮਿਲੀ ਹੋਈ ਹੈ। ਇਹ ਜਿਹੜੇ ਹੈਗੇ ਸਾਨੂੰ ਮਹਾਰਾਜ ਕੰਨੀਓ ਬਖਸ਼ ਹੈਗੀ ਹੈ, ਜਿਹਨੂੰ ਵੀ ਪਾਇਆ ਸਾਡੇ ਕੋਲ ਤਾਂ ਸਾਨੂੰ ਰਿਪੋਰਟ ਵਧੀਆ ਮਿਲੀ ਉਹ ਬੰਦੇ ਦੀ।
ਇਹ ਛੱਲਾ ਪਾਉਣ ਦੇ ਨਾਲ ਤੁਹਾਨੂੰ ਬੀਪੀ ਦੀ ਕਿੰਨੀ ਵੀ ਸਮੱਸਿਆ ਹੋਵੇ ਤੇ ਤੁਹਾਡੀ ਉਹ ਸਮੱਸਿਆ ਜਿਹੜੀ ਠੀਕ ਹੋ ਜਾਣੀ ਹੈ। ਛੱਲਾ ਪਾਉਣ ਦੀ ਕੋਈ ਫੀਸ ਵੀ ਲਈ ਜਾਂਦੀ ਹੈ ਜਾਂ ਫ੍ਰੀ ਸੇਵਾ ਜੀ?
ਸਾਡੀ ਕੋਈ ਨਹੀਂ ਜੀ, ਲੰਗਰ ਸੇਵਾ ਲਾਈ ਦੀ, ਜਿਹਦੇ ਕੋਈ 10, 20, 50, 100 ਜੋ ਮਰਜ਼ੀ ਕੋਈ ਗੋਲਕ 'ਚ ਪਾ ਦੇਵੇ, ਉਹ ਜਿਹੜੀ ਲੰਗਰ ਸੇਵਾ ਇਕੱਠੀ ਹੁੰਦੀ ਹੈ ਉਹ ਅਸੀਂ ਭਲੇ ਕੰਮਾਂ ਦੇ ਵਿੱਚ, ਲੰਗਰ ਹੋਇਆ, ਕੋਈ ਵਿਆਹ ਬੱਚੇ ਦਾ ਹੋ ਗਿਆ, ਕੋਈ ਕਿਤਾਬਾਂ ਹੋ ਗਈਆਂ, ਉਹਦੇ ਵਿੱਚ ਵਰਤੋਂ ਕਰ ਦਈਦੀ ਹੈ। ਕੋਈ ਥਾਇਰਾਇਡ ਦੀ ਪ੍ਰੋਬਲਮ ਹੈ ਜੀ, ਉਹਨੂੰ ਇਹ ਕਾਫੀ ਫਰਕ ਪਾਉਂਦਾ ਹੈਗਾ ਜੀ। ਆਹ ਥਾਇਰਾਇਡ ਦੇ ਧਾਗੇ ਆ ਜੀ।
ਜਿਹੜੇ ਇਹ ਧਾਗੇ ਹੈਗੇ ਆ, ਕਿਹੜੀ ਚੀਜ਼ ਦੇ ਬਣੇ ਹੋਏ ਆ ਜੀ?
ਇਹ ਜੰਗਲੀ ਬੂਟੀ ਹੁੰਦੀ ਹੈ ਜੀ, ਇਹ ਸਾਨੂੰ ਪਿੱਛੋਂ ਪਤਾ ਹੈਗੀ, ਉਹੀ ਬਣਾ ਬਣਾ ਅਸੀਂ ਪਾਈ ਜਾਂਦੇ ਹਾਂ ਜੀ। ਇਹ ਇਹਦੇ ਉੱਤੇ ਪਾਠ ਪੂਜਾ ਕੀਤੀ ਜਾਂਦੀ ਹੈ, ਉਹਦੇ ਹਿਸਾਬ ਨਾਲ ਹੀ ਪਾਏ ਜਾਂਦੇ ਆ। ਇਹ ਘਰ ਦੀ ਬਣੀ ਹੋਈ ਦਵਾਈ ਹੈ ਪੀਲੀਏ ਦੀ, ਜਿੰਨਾ ਮਰਜ਼ੀ ਪੀਲੀਆ ਹੋਵੇ ਅਸੀਂ ਉਹਨੂੰ 3 ਪੂੜੀਆਂ ਦੇਣੀਆਂ ਜੀ ਅਤੇ ਖਾਲੀ ਪੇਟ ਦੇਣੀਆਂ ਹੁੰਦੀਆਂ ਵਾ। ਉਹਦੇ ਨਾਲ ਕੀ ਹੋਊਗਾ, ਜਿਹਨੂੰ ਪੀਲੀਏ ਦੀ ਪ੍ਰੋਬਲਮ ਆ ਉਹ ਸਾਡੀ 99% ਦੀ ਗਰੰਟੀ ਵੀ ਉਹਦੇ ਨਾਲ ਬੰਦਾ ਠੀਕ ਹੋ ਜਾਂਦਾ।
ਇਹ ਵੀ ਮੰਨ ਲਓ ਜਿਹੜੀ ਹੈਗੀ ਆ ਪੀਲੀਏ ਦੀ ਦਵਾਈ, ਫ੍ਰੀ ਸੇਵਾ ਜੀ?
ਇਹ ਫ੍ਰੀ ਸੇਵਾ ਜੀ, ਬਿਲਕੁਲ ਫ੍ਰੀ ਸੇਵਾ ਜੀ। ਡਾਕਟਰ ਕੋਲ ਲੋਕ ਲੱਖਾਂ ਰੁਪਏ ਲਾ ਦਿੰਦੇ ਆ ਜੀ, ਅਸੀਂ ਇਹਨੂੰ ਬਿਲਕੁਲ ਫ੍ਰੀ ਦਿੰਦੇ ਹਾਂ ਜੀ। ਇਹ ਸਾਡੇ ਬਜ਼ੁਰਗਾਂ ਦੀ ਦੇਣ ਹੈ ਜੀ।
ਸਤਿ ਸ਼੍ਰੀ ਅਕਾਲ, the city headlines ਦੇਖ ਰਹੇ ਹੋ ਤੁਸੀਂ, ਮੈਂ ਤੁਹਾਡਾ ਦੋਸਤ ਗਗਨ ਸਮਾਤ। ਬਹੁਤ ਸਾਰੇ ਲੋਕਾਂ ਨੂੰ ਸਰਵਾਈਕਲ ਦੀ ਸਮੱਸਿਆ, ਬਹੁਤ ਸਾਰੇ ਲੋਕਾਂ ਨੂੰ ਥਾਇਰਾਇਡ ਦੀ ਸਮੱਸਿਆ, ਬਹੁਤ ਸਾਰੇ ਲੋਕਾਂ ਨੂੰ ਬੀਪੀ ਦੀ ਸਮੱਸਿਆ ਤੇ ਬਹੁਤ ਸਾਰੇ ਲੋਕ ਬਹੁਤ ਸਾਰੇ ਪੈਸੇ ਵੀ ਜਿਹੜੇ ਲਾ ਚੁੱਕੇ ਆ, ਪਰ ਉਹਦਾ ਹੱਲ ਨਹੀਂ ਹੁੰਦਾ। ਤੇ ਅੱਜ ਅਸੀਂ ਐਸੇ ਸ਼ਖਸ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੀ ਹੈ, ਚਾਹੇ ਤੁਹਾਨੂੰ ਸਰਵਾਈਕਲ ਹੈ, ਚਾਹੇ ਤੁਹਾਨੂੰ ਥਾਇਰਾਇਡ ਹੈ, ਚਾਹੇ ਤੁਹਾਨੂੰ ਬੀਪੀ ਦੀ ਸਮੱਸਿਆ, ਉਹਨਾਂ ਵੱਲੋਂ ਫ੍ਰੀ ਆਫ ਕਾਸਟ ਜਿਹੜੇ ਧਾਗੇ ਪਾਏ ਜਾਂਦੇ ਆ, ਸੇਵਾ ਇੱਕ ਕੀਤੀ ਜਾਂਦੀ ਹੈ, ਜੋ ਕਿ ਛੱਲੇ ਪਾਉਂਦੇ ਨੇ ਬੀਪੀ ਦੇ। ਉਹ ਛੱਲਾ ਪਾਉਣ ਦੇ ਨਾਲ ਜਿਹੜਾ ਕਿੰਨਾ ਵੀ ਪੁਰਾਣਾ ਬੀਪੀ ਹੋਵੇ ਤੁਹਾਡਾ ਸਹੀ ਰਹਿਣ ਲੱਗ ਜਾਊਗਾ, ਉਹ ਇਹ ਦਾਅਵਾ ਕਰਦੇ ਨੇ। ਥਾਇਰਾਇਡ ਜਿੰਨਾ ਮਰਜ਼ੀ ਪੁਰਾਣਾ ਹੋਵੇ ਉਹ ਵੀ ਬਿਲਕੁਲ ਠੀਕ ਹੋਣਾ ਸ਼ੁਰੂ ਹੋ ਜਾਊਗਾ ਤੇ ਜੇਕਰ ਸਰਵਾਈਕਲ ਦੀ ਸਮੱਸਿਆ ਤਾਂ ਉਹ ਵੀ ਪਹਿਲੇ ਦਿਨ ਤੋਂ ਅਸਰ ਜਿਹੜਾ ਦੇਖਣਾ ਸ਼ੁਰੂ ਹੋ ਜਾਣਾ ਤੁਹਾਨੂੰ। ਤੇ ਬਾਈ ਜੀ ਮੇਰੇ ਨਾਲ ਖੜੇ, ਗੱਲਬਾਤ ਉਹਨਾਂ ਨਾਲ ਕਰਾਂਗੇ। ਹਾਂਜੀ ਨਮਸਕਾਰ ਜੀ, ਸਵਾਗਤ ਹੈ ਤੁਹਾਡਾ।
ਨਮਸਕਾਰ ਜੀ।
ਤੇ ਸਭ ਤੋਂ ਪਹਿਲਾਂ ਤਾਂ ਕੀ ਨਾਮ ਆ ਜੀ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਸ਼ਾਮ ਲਾਲ ਜੀ, ਮੇਰਾ ਜਨਮ ਇੱਥੇ ਦਾ ਸ਼ਿਵਾਲਾ ਰੋਡ 'ਤੇ ਹੀ ਹੈਗਾ, ਲੁਧਿਆਣੇ ਦਾ ਰਹਿਣ ਵਾਲਾ ਮੈਂ। ਅਤੇ ਭੋਲੇਨਾਥ ਦਾ ਆਸ਼ੀਰਵਾਦ ਆ ਸਾਡਾ, ਇਹ ਖਾਨਦਾਨੀ ਸਾਡੇ ਇਹ ਸਾਨੂੰ ਬਖਸ਼ ਹੈਗੀ ਇਸ ਸਮਾਨ ਦੀ। ਜਿਹਨੂੰ ਵੀ ਅਸੀਂ ਅੱਜ ਤੱਕ ਧਾਗਾ ਜਾਂ ਕੋਈ ਛੱਲਾ ਜਾਂ ਕੋਈ ਦਵਾਈ ਬਣਾ ਕੇ ਦਿੱਤੀ ਹੈਗੀ ਆ, ਉਹਨੂੰ ਭੋਲੇਨਾਥ ਦੇ ਆਸ਼ੀਰਵਾਦ ਨਾਲ ਫਾਇਦਾ ਹੀ ਹੋਇਆ।
ਜਿਵੇਂ ਜੇ ਆਪਾਂ bp. ਦੀ ਗੱਲ ਕਰ ਲਈਏ ਤਾਂ ਬਹੁਤ ਸਾਰੇ ਲੋਕਾਂ ਨੂੰ ਸਮੱਸਿਆ ਹੈ blood pressure ਨੂੰ ਲੈ ਕੇ, ਤਾਂ ਦਵਾਈਆਂ ਵੀ ਖਾਂਦੇ ਨੇ, ਗੋਲੀਆਂ ਵੀ ਖਾਂਦੇ ਨੇ, ਪਰ ਉਹ ਠੀਕ ਜ਼ਿਆਦਾਤਰ ਨਹੀਂ ਹੁੰਦੀ। ਤਾਂ ਇਹ ਜਿਹੜਾ ਛੱਲਾ ਤੁਹਾਡੇ ਵੱਲੋਂ ਪਾਇਆ ਜਾਂਦਾ, ਇਹਦੇ ਨਾਲ bp. ਜਿਹੜਾ ਬਿਲਕੁਲ ਮੇਨਟੇਨ ਰਹਿਣ ਲੱਗ ਜੂ?
ਬੀਪੀ ਜੀ ਮੇਰੀ ਗੱਲ ਸੁਣੋ, ਜੇ 100 ਵਿੱਚੋਂ 100 ਛੱਲਾ ਪਾਉਂਦੇ ਆ, 95 ਦੀ ਗਾਰੰਟੀ ਹੈ, 95 ਠੀਕ ਹੋਣਗੇ ਉਹਦੇ ਨਾਲ। ਇਹ ਹੈ ਵੀ ਬੰਦਾ ਜਿਹੜੀ ਵੀ ਸਾਡੀ ਰਿਪੋਰਟ ਹੈ ਸਾਡੀ ਓਕੇ ਆਉਂਦੀ ਹੈ।
ਸੋ ਕਿਹੜਾ bp. ਦਾ ਛੱਲਾ ਹੈਗਾ ਜਿਹੜਾ ਤੁਹਾਡੇ ਵੱਲੋਂ ਪਾਇਆ ਜਾਂਦਾ ਸੀ?
ਅਸੀਂ ਆਹ ਹੈਗਾ ਜੀ ਸਾਡੇ ਕੋਲ ਆਹ ਸਮਾਨ, ਅਸੀਂ ਕੁਛ ਨਹੀਂ ਕਰਨਾ ਹੁੰਦਾ ਜੀ। ਆਹ ਸਾਡੇ ਕੋਲ ਪਹਿਲੇ ਸਾਈਜ਼ ਦੇਖ ਲਈਦਾ, ਉਹਦੇ ਮੁਤਾਬਕ ਅਸੀਂ ਇਹਨੂੰ ਗੋਲ ਕਰ ਲਈਦਾ। ਇਹ ਸਾਡੇ ਜਿਹੜੇ ਹੈਗੇ ਆ ਬਜ਼ੁਰਗਾਂ ਕੰਨੀਓ ਸਾਨੂੰ ਬਖਸ਼ ਮਿਲੀ ਹੋਈ ਹੈ। ਇਹਨੂੰ ਅਸੀਂ ਕੱਟ ਲਈਦਾ ਜੀ। ਇਹ ਜਿੰਨਾ ਮਰਜ਼ੀ ਛੋਟਾ ਵੱਡਾ ਕਰ ਲਈਏ, ਇਹ ਸਾਰੇ ਹਰੇਕ ਸਾਈਜ਼ ਦਾ। ਆਹ ਦੇਖੋ, ਇਹ ਛੱਲਾ ਜੀ ਤਿਆਰ ਹੋ ਗਿਆ। ਇਹ ਜਿਹੜੇ ਹੈਗੇ ਸਾਨੂੰ ਮਹਾਰਾਜ ਕੰਨੀਓ ਬਖਸ਼ ਹੈਗੀ ਹੈ, ਜਿਹਨੂੰ ਵੀ ਪਾਇਆ ਸਾਡੇ ਕੋਲ ਤਾਂ ਸਾਨੂੰ ਰਿਪੋਰਟ ਵਧੀਆ ਮਿਲੀ ਉਹ ਬੰਦੇ ਦੀ, ਉਹਨੇ ਹੋਰ ਹੀ ਬੰਦੇ ਸਾਨੂੰ ਨਾਲ ਭੇਜੇ ਹੈ।
ਤੁਸੀਂ ਦੇਖ ਸਕਦੇ ਹੋ ਜੀ, ਇਹ ਛੱਲਾ ਜਿਹੜਾ ਹੈਗਾ ਜੋ ਕਿ ਸ਼ਾਮ ਲਾਲ ਜੀ ਵੱਲੋਂ ਪਾਇਆ ਜਾਂਦਾ। ਇਹ ਛੱਲਾ ਪਾਉਣ ਦੇ ਨਾਲ ਤੁਹਾਨੂੰ bp. ਦੀ ਕਿੰਨੀ ਵੀ ਸਮੱਸਿਆ ਹੋਵੇ ਤੇ ਤੁਹਾਡੀ ਉਹ ਸਮੱਸਿਆ ਜਿਹੜੀ ਠੀਕ ਹੋ ਜਾਣੀ ਹੈ। ਕਹਿੰਦੇ ਨੇ ਕਿ ਬਜ਼ੁਰਗਾਂ ਵੱਲੋਂ ਇਹਨਾਂ ਨੂੰ ਕੋਈ ਬਖਸ਼ਿਸ਼ ਹੈਗੀ ਹੈ। ਜਦੋਂ ਜੀ ਆਪਾਂ ਇਹ ਛੱਲਾ ਤਿਆਰ ਕਰਦੇ ਹਾਂ ਤਾਂ ਪਾਠ ਵੀ ਕੀਤਾ ਜਾਂਦਾ, ਕੋਈ ਮੰਤਰ ਵਗੈਰਾ ਪੜ੍ਹੇ ਜਾਂਦੇ ਆ?
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਸਾਨੂੰ ਅੰਦਰੋਂ ਜਿਹੜੀ ਪਾਠ ਸਾਨੂੰ ਮਿਲਿਆ ਹੋਇਆ ਉਹ ਜ਼ਰੂਰ ਹੀ ਕਰਨਾ ਹੁੰਦਾ ਨਾਲ ਬਸ।
ਸੋ ਇਹ ਤੁਸੀਂ ਦੇਖ ਸਕਦੇ ਹੋ ਜਿਹੜਾ ਮੇਰੇ ਹੱਥ ਦੇ ਵਿੱਚ ਛੱਲਾ ਫੜਿਆ ਹੋਇਆ, ਇਹ ਤਾਂਬੇ ਦਾ ਛੱਲਾ ਜੋ ਕਿ ਇਹਨਾਂ ਵੱਲੋਂ ਪੁਰਾਣੇ ਤੋਂ ਪੁਰਾਣਾ ਜਿਹੜਾ bp. ਹੈ ਪਾਉਣ ਦੇ ਨਾਲ ਠੀਕ ਹੋ ਜਾਂਦਾ ਹੈ। ਪੁਰਾਣੀ ਬਜ਼ੁਰਗਾਂ ਦੀ ਬਖਸ਼ਿਸ਼ ਆਪਾਂ ਇਹਨੂੰ ਕਹਿ ਸਕਦੇ ਹਾਂ, ਛੱਲੇ ਇਹ ਪਾਏ ਜਾਂਦੇ ਆ। ਤੇ ਜੀ ਕੋਈ ਟਾਈਮ ਵੀ ਹੁੰਦਾ ਹੈ ਛੱਲੇ ਜਾਂ ਕੋਈ ਦਿਨ ਵੀ ਹੁੰਦਾ?
ਟਾਈਮ ਹੈ ਜੀ, ਅਸੀਂ ਇੱਕ ਵੀਰਵਾਰ ਜਿਹਨੂੰ ਆਪਾਂ ਗੁਰੂਵਾਰ ਕਹਿੰਦੇ ਹਾਂ ਉਹਨੂੰ ਛੱਡ ਕੇ ਬਾਕੀ ਸਵੇਰੇ 10 ਵਜੇ ਤੋਂ 2 ਵਜੇ ਤੱਕ ਕੋਸ਼ਿਸ਼ ਕਰੀਦੀ ਵੀ ਜਿਹੜਾ ਬੰਦਾ ਜਿਹਨੂੰ ਪ੍ਰੋਬਲਮ ਹੈ ਉਹ ਸਾਡੇ ਇੱਥੇ ਗੱਦੀ 'ਤੇ ਪ੍ਰੈਜ਼ੈਂਟ ਹੋਵੇ ਅਤੇ ਅਸੀਂ ਉਹਨਾਂ ਨੂੰ ਛੱਲਾ ਪਾਉਂਦੇ ਹਾਂ ਅਤੇ ਗੁਰੂ ਮਹਾਰਾਜ ਭੋਲੇਨਾਥ ਦੇ ਆਸ਼ੀਰਵਾਦ ਨਾਲ ਉਹ ਫਤਿਹ ਹੁੰਦੀ, ਵਧੀਆ ਹੁੰਦਾ ਉਹ ਬੰਦਾ।
ਇਹ ਛੱਲਾ ਪਾਉਣ ਦੀ ਕੋਈ ਫੀਸ ਵੀ ਲਈ ਜਾਂਦੀ ਹੈ ਜਾਂ free sewa ਜੀ?
ਫੀਸ ਕੋਈ ਨਹੀਂ ਲੈਂਦੇ ਜੀ, ਅਸੀਂ ਲੰਗਰ ਸੇਵਾ ਰੱਖੀ ਹੈ, ਸਾਡੀ ਕੋਈ ਨਹੀਂ ਜੀ, ਲੰਗਰ ਸੇਵਾ ਲਾਈ ਦੀ, ਜਿਹਦੇ ਕੋਈ 10 20 50 100 ਜੋ ਮਰਜ਼ੀ ਕੋਈ ਗੋਲਕ 'ਚ ਪਾ ਦੇਵੇ, ਉਹ ਜਿਹੜੀ ਲੰਗਰ ਸੇਵਾ ਇਕੱਠੀ ਹੁੰਦੀ ਹੈ ਉਹ ਅਸੀਂ ਭਲੇ ਕੰਮਾਂ ਦੇ ਵਿੱਚ, ਲੰਗਰ ਹੋਇਆ, ਕੋਈ ਵਿਆਹ ਬੱਚੇ ਦਾ ਹੋ ਗਿਆ, ਕੋਈ ਕਿਤਾਬਾਂ ਹੋ ਗਈਆਂ, ਉਹਦੇ ਵਿੱਚ ਵਰਤੋਂ ਕਰ ਦਈਦੀ ਹੈ।
ਤੇ ਪ੍ਰਧਾਨ ਜੀ, ਤੁਹਾਡਾ ਪ੍ਰੋਪਰ ਐਡਰੈਸ ਕੀ ਆ ਜਿਹੜੀ ਤਾਂ ਜੋ bp. ਦਾ ਛੱਲਾ ਲੈਣਾ ਹੋਵੇ ਤੁਹਾਡੇ ਕੋਲ ਲੋਕ ਆ ਸਕਣ?
ਮੇਰਾ ਜੀ ਬਿਲਕੁਲ ਆਸਾਨ ਜਿਹਾ ਐਡਰੈਸ ਹੈ ਜੀ, ਮੰਦਰ ਸ਼ੰਗਲਾਂ ਵਾਲਾ ਸ਼ਿਵਾਲਾ, ਓਪੋਜਿਟ ਸ਼ੰਗਲਾਂ ਵਾਲਾ ਸ਼ਿਵਾਲਾ ਸਾਡੀ ਉਹਦੇ ਸਾਹਮਣੇ ਦੁਕਾਨ ਹੈ ਜੀ, ਠੀਕ ਹੈ ਨਾ।
ਤੇ ਇਹ ਛੱਲਾ ਤੁਸੀਂ ਦੇਖ ਸਕਦੇ ਹੋ ਜੋ ਕਿ ਮੇਰੇ ਹੱਥ ਦੇ ਵਿੱਚ ਫੜਿਆ ਹੋਇਆ, ਕਿੰਨਾ ਵੀ ਪੁਰਾਣਾ ਤੁਹਾਡਾ bp. ਦੀ ਤੁਹਾਨੂੰ ਸਮੱਸਿਆ ਹੋਵੇ, ਛੱਲਾ ਪਾਉਣ ਦੇ ਨਾਲ ਉਹ bp. ਦੀ ਸਮੱਸਿਆ ਤੁਹਾਡੀ ਹੱਲ ਹੋ ਜਾਣੀ ਹੈ। ਜੇ ਤੁਸੀਂ ਦਵਾਈਆਂ ਖਾ ਖਾ ਅੱਕ ਚੁੱਕੇ ਹੋ ਤਾਂ ਇਹਨਾਂ ਵੱਲੋਂ ਖਾਨਦਾਨੀ ਬਖਸ਼ਿਸ਼ ਆਪਾਂ ਇਹਨੂੰ ਕਹਿ ਸਕਦੇ ਹਾਂ। ਤੇ ਸ਼ਾਮ ਲਾਲ ਜੀ, ਹੋਰ ਵੀ ਮਤਲਬ ਸੁਣਨ ਦੇ ਵਿੱਚ ਆਇਆ ਸੀ ਕਿ ਥਾਇਰਾਇਡ ਤੋਂ ਵੀ ਤੁਹਾਡੇ ਵੱਲੋਂ ਧਾਗੇ ਪਾਏ ਜਾਂਦੇ ਆ।
ਅਸੀਂ ਥਾਇਰਾਇਡ ਦਾ ਧਾਗਾ ਵੀ ਦਿੰਦੇ ਹਾਂ ਜੀ। ਆਹ ਮੇਰੇ ਕੋਲ ਆ ਦੇਖੋ, ਆਹ ਥਾਇਰਾਇਡ ਦੇ ਧਾਗੇ ਪਏ ਹੈਗੇ ਆ। ਇਹ ਜਿਹਨੂੰ ਵੀ ਕੋਈ ਥਾਇਰਾਇਡ ਦੀ ਪ੍ਰੋਬਲਮ ਹੈ, ਕੋਈ ਥਾਇਰਾਇਡ ਦੀ ਪ੍ਰੋਬਲਮ ਹੈ ਜੀ, ਉਹਨੂੰ ਇਹ ਕਾਫੀ ਫਰਕ ਪਾਉਂਦਾ ਹੈਗਾ ਜੀ। ਆਹ ਥਾਇਰਾਇਡ ਦੇ ਧਾਗੇ ਆ ਜੀ ਇਹ, ਠੀਕ ਹੈ ਜੀ।
ਜਿਹੜੇ ਇਹ ਧਾਗੇ ਹੈਗੇ ਆ, ਕਿਹੜੀ ਚੀਜ਼ ਦੇ ਬਣੇ ਹੋਏ ਆ ਜੀ?
ਇਹ ਜੰਗਲੀ ਬੂਟੀ ਹੁੰਦੀ ਹੈ ਜੀ। ਇਹ ਸਾਨੂੰ ਪਿੱਛੋਂ ਪਤਾ ਹੈਗੀ, ਉਹੀ ਬਣਾ ਬਣਾ ਅਸੀਂ ਪਾਈ ਜਾਂਦੇ ਹਾਂ ਜੀ ਇਹ ਸਾਡੇ ਬਜ਼ੁਰਗਾਂ ਕੰਨੀਓ।
ਇਹ ਤੇ ਵੀ ਆਪਾਂ ਕਹਿ ਸਕਦੇ ਵੀ ਕੋਈ ਪਾਠ ਪੂਜਾ ਕਰਨਾ ਪੈਂਦਾ ਜਦੋਂ ਇਹ ਧਾਗਾ ਪਾਉਣੇ ਆ ਜੀ।
ਹਾਂ, ਇਹ ਧਾਗੇ ਸਿੱਧ ਕੀਤੇ ਜਾਂਦੇ ਆ ਜੀ। ਇਹ ਇਹਦੇ ਇੱਥੇ ਪਾਠ ਪੂਜਾ ਕੀਤੀ ਜਾਂਦੀ ਹੈ, ਉਹਦੇ ਹਿਸਾਬ ਨਾਲ ਹੀ ਪਾਏ ਜਾਂਦੇ ਆ ਇਹ।
ਜਿਨ੍ਹਾਂ ਨੂੰ ਥਾਇਰਾਇਡ ਦੀ ਸਮੱਸਿਆ ਹੈਗੀ ਆ, ਇਹ ਧਾਗਾ ਪਾਉਣ ਦੇ ਨਾਲ ਥਾਇਰਾਇਡ ਦੀ ਸਮੱਸਿਆ ਹੱਲ ਹੋ ਜਾਣੀ ਹੈ।
ਹਾਂ, ਹੱਲ ਹੁੰਦੀ ਹੈ ਜੀ। ਇਹਦੇ ਵਿੱਚ ਕਾਫੀ ਆਪਾਂ ਕਹਿੰਦੇ ਆ ਵੀ 99% ਨਹੀਂ, ਲੇਕਿਨ ਉਹ ਫਰਕ ਬਹੁਤ ਪੈਂਦਾ, ਠੀਕ ਹੈ ਜੀ।
ਮਤਲਬ ਇਹ ਤੁਸੀਂ ਜਿਹੜੇ ਧਾਗੇ ਦੇਖ ਰਹੇ ਹੋ ਮੇਰੇ ਹੱਥ ਦੇ ਵਿੱਚ, ਇਹ ਉਹ ਧਾਗੇ ਨੇ ਜਿਨ੍ਹਾਂ ਨੂੰ ਗਲ ਦੇ ਵਿੱਚ ਪਹਿਨਣ ਦੇ ਨਾਲ ਥਾਇਰਾਇਡ ਦੀ ਸਮੱਸਿਆ ਜਿਹੜੀ ਉਹ ਠੀਕ ਹੋ ਜਾਣੀ ਹੈ। ਇਹ ਜਿਹੜੇ ਤੁਸੀਂ ਧਾਗੇ ਦੇਖ ਰਹੇ ਹੋ, ਇਹ ਵੀ ਸ਼ਾਮ ਲਾਲ ਜੀ ਵੱਲੋਂ ਕਹਿ ਸਕਦੇ ਆ ਕਿ ਇਹਨਾਂ ਨੂੰ ਜਿਹੜੀ ਬਖਸ਼ਿਸ਼ ਹੈਗੀ ਆ ਬਜ਼ੁਰਗਾਂ ਵੱਲੋਂ ਸਿੱਧ ਕੀਤੇ ਜਾਂਦੇ ਆ ਧਾਗੇ, ਉਸ ਤੋਂ ਬਾਅਦ ਇਹ ਲੋਕਾਂ ਦੇ ਗਲਾਂ ਦੇ ਵਿੱਚ ਪਾਏ ਜਾਂਦੇ ਆ, ਜਿਸ ਨਾਲ ਥਾਇਰਾਇਡ ਵਰਗੀ ਸਮੱਸਿਆ ਵੀ ਠੀਕ ਹੋ ਜਾਣੀ ਹੈ। ਤੇ ਜੀ ਵਾਕਈ ਮੰਨ ਲਓ ਅੱਜ ਕੱਲ੍ਹ ਤਾਂ ਆਪਾਂ ਗੱਲ ਕਰੀਏ ਬਹੁਤ ਸਾਰੇ ਹਸਪੀਟਲ ਹੈਗੇ ਆ ਜਾਂ ਬਹੁਤ ਸਾਰੇ ਵੱਡੇ ਵੱਡੇ ਡਾਕਟਰ ਬੈਠੇ ਆ, ਤੇ ਕੀ ਧਾਗੇ ਅੱਜ ਦੀ ਸਾਇੰਸ, ਮੰਨ ਲਓ ਜਿਹੜੇ ਸਾਨੂੰ ਟੈਕਨੋਲੋਜੀ ਆ ਜਾਂ ਜਿੱਥੇ ਅਸੀਂ ਖੜੇ ਆ ਅੱਜ ਦੀ ਚੀਜ਼ ਦੇ ਵਿੱਚ ਵੀ, ਮੰਨ ਲਓ ਦੁਨੀਆ ਦੇ ਵਿੱਚ ਵੀ ਧਾਗੇ ਕੰਮ ਕਰਦੇ ਆ?
ਬਿਲਕੁਲ ਬਿਲਕੁਲ ਕੰਮ ਕਰਦੇ ਆ ਜੀ। ਹੁਣ ਅੱਜ ਸਾਡੇ ਵੀਰਵਾਰ ਹੈਗਾ ਜੀ, ਤੁਸੀਂ ਸਵੇਰੇ ਆ ਕੇ ਚੈੱਕ ਕਰਿਓ, ਇੱਥੇ ਥਾਇਰਾਇਡ ਵਾਲੇ ਵੀ ਖੜ੍ਹੇ ਹੋਣਗੇ, ਸਾਡੇ ਕੋਲ ਸਰਵਾਈਕਲ ਵਾਲੇ ਵੀ ਖੜ੍ਹੇ ਹੋਣਗੇ, ਸਾਡੇ ਕੋਲ BP ਦਾ ਛੱਲਾ ਪਾਉਣ ਵਾਲੇ ਵੀ ਖੜ੍ਹੇ ਹੋਣਗੇ ਜੀ। ਇਹ ਸਾਰੇ ਹੀ ਅਸੀਂ ਮਿਕਸ ਹੈਗਾ ਜੀ ਸਾਰੇ। ਜਿਹੜਾ ਆਈ ਜਾਂਦਾ, ਅਸੀਂ ਤਾਂ ਇੱਕ ਵਾਰ ਜਿਹੜਾ ਖੜ੍ਹਿਆ, ਅਸੀਂ ਕੋਈ ਉਹਦੇ ਨਾਲ ਫਾਲਤੂ ਗੱਲ ਨਹੀਂ ਕਰਨੀ, ਅਸੀਂ ਧਾਗਾ ਕੱਢਣਾ, ਉਹਨੂੰ ਕਹਿੰਦੇ ਮੈਨੂੰ ਅੰਕਲ ਥਾਇਰਾਇਡ ਹੈਗਾ, ਅਸੀਂ ਚੁੱਕ ਕੇ ਧਾਗਾ ਉਹਨੂੰ ਕਹਿਣਾ ਲਓ ਜੀ ਪਾ ਦਿਓ ਜੀ। ਇਹ ਸਾਡਾ ਹੈਗਾ ਜੀ।
ਮਤਲਬ ਇਹ ਆਪਾਂ ਕਹਿ ਸਕਦੇ ਹਾਂ ਵੀ ਅੱਜ ਕੱਲ੍ਹ ਦੇ ਟਾਈਮ ਦੇ ਮਤਲਬ ਵਿੱਚ ਵੀ ਅੱਜ ਕੱਲ੍ਹ ਦੇ ਮਤਲਬ ਇਹ ਪੁਰਾਣੀਆਂ ਜਿਹੜੀਆਂ ਚੀਜ਼ਾਂ ਨੇ, ਪੁਰਾਣੇ ਜਿਹੜੇ ਬਜ਼ੁਰਗ ਨੇ ਜਾਂ ਉਹਨਾਂ ਦੇ ਵਿੱਚ ਜਿਹੜੀ ਪਾਠ ਪੂਜਾ ਉਹਨਾਂ ਨੇ ਕੀਤੀ ਸੀ, ਆਰਾਧਨਾ ਕੀਤੀ ਸੀ, ਜਿਹੜੀ ਤਪੱਸਿਆ ਸੀ ਉਹਨਾਂ ਕੋਲ, ਮਤਲਬ ਉਹਦਾ ਜਿਹੜੀਆਂ ਸ਼ਕਤੀਆਂ ਹੈਗੀਆਂ ਜਾਂ ਉਹ ਚੀਜ਼ਾਂ ਹੈਗੀਆਂ, ਅੱਜ ਵੀ ਪ੍ਰਭਾਵ ਦੇਖਣ ਨੂੰ ਮਿਲਦਾ ਹਨਾ।
ਬਿਲਕੁਲ ਬਿਲਕੁਲ ਪ੍ਰਭਾਵ ਦੇਖਣ ਨੂੰ ਮਿਲਦਾ ਜੀ। ਤੁਸੀਂ ਆਪ ਨੋਟ ਕਰੋ, ਦੁਨੀਆ ਜਿਹੜੀ ਨਵੀਂ ਜਨਰੇਸ਼ਨ ਹੈ ਹੁਣ ਪੁਰਾਣੇ ਵਾਲੇ ਪਾਸੇ ਨੂੰ ਤੁਰੀ ਹੋਈ ਹੈ ਜੀ। ਹੁਣ ਥੋੜ੍ਹਾ ਜਿਹਾ ਅਸੀਂ ਕਈ ਵਾਰੀ ਦੇਖਦੇ ਹੁੰਦੇ ਹਾਂ, ਆਹ ਭਾਂਡਿਆਂ ਦਾ ਹੀ ਕੰਮ ਲੈ ਲਓ ਜੀ, ਇਹਦੇ ਵਿੱਚ ਲੋਕ ਕਲੀ ਨੂੰ ਬੜਾ ਮਹੱਤਵ ਦੇਣ ਲੱਗ ਗਏ ਵੀ ਭਾਂਡੇ ਕਲੀ ਕਰਕੇ ਹੀ ਉਹਦੇ ਵਿੱਚ ਹੀ ਖਾਣਾ ਵਾ, ਸਿਲਵਰ ਵਗੈਰਾ ਜਾਂ ਐਲੂਮੀਨੀਅਮ ਵਗੈਰਾ ਨੂੰ ਆਪਾਂ ਪਰੇ ਕਰੀ ਜਾਂਦੇ ਹੈਗੇ ਆ। ਇੱਦਾਂ ਹੀ ਸਾਡੀ ਪੁਰਾਣੇ ਬਜ਼ੁਰਗਾਂ ਦੀ ਤਪੱਸਿਆ ਹੈਗੀ ਹੈ ਜੀ, ਉਹਨਾਂ ਦੀ ਸਾਨੂੰ ਦੇਣ ਆ, ਅਸੀਂ ਉਹੀ ਸਮਾਨ ਕੱਢ ਕੇ ਉਹੀ ਉਹਨੂੰ ਅੱਗੇ ਅਸੀਂ ਭਲੇ ਕੰਮ 'ਚ ਲਾਈ ਜਾਂਦੇ ਜੀ।
ਸੋ ਕਿੰਨਾ ਵੀ ਪੁਰਾਣਾ ਤੁਹਾਡਾ ਜਿਹੜਾ ਸਰਵਾਈਕਲ ਹੋਵੇ, ਤਾਂ ਅੱਜ ਮੇਰੇ ਨਾਲ ਇੱਕ ਸ਼ਖਸ ਮੌਜੂਦ ਨੇ, ਪੁਰਾਣੇ ਤੋਂ ਪੁਰਾਣਾ ਸਰਵਾਈਕਲ ਜਿਹੜਾ ਸਿਰਫ ਇੱਕ ਧਾਗਾ ਪਾਉਣ ਦੇ ਨਾਲ ਠੀਕ ਹੁੰਦਾ ਇਸ ਜਗ੍ਹਾ ਦੇ ਉੱਪਰ। ਤੇ ਸ਼ਾਮ ਲਾਲ ਜੀ ਖੜੇ ਨੇ। ਸ਼ਾਮ ਲਾਲ ਜੀ, ਇਹ ਜਿਹੜੇ ਧਾਗੇ ਸਾਡੇ ਕੋਲ ਨੇ, ਇਹ ਸਰਵਾਈਕਲ ਦੇ ਧਾਗੇ ਨੇ?
ਇਹ ਸਰਵਾਈਕਲ ਦੇ ਧਾਗੇ ਆ ਜੀ। ਇਹ ਜਿਨ੍ਹਾਂ ਦੀ ਇੱਥੋਂ ਗਰਦਨ ਦੁਖਦੀ ਹੈ, ਮੋਢੇ ਦੁਖਦੇ ਆ, ਅਸੀਂ ਕੋਈ ਜ਼ਿਆਦਾ ਉਹਨਾਂ ਨੂੰ ਵਹਿਮ ਨਹੀਂ ਪਾਈਦਾ ਵੀ ਤੁਹਾਨੂੰ ਬਾਏ ਆ ਜਾਂ ਕੁਛ ਹੈ ਜਾਂ, ਠੀਕ ਹੈ ਨਾ। ਜਿਹੜਾ ਵੀ ਆਉਂਦਾ ਹੈਗਾ ਅਸੀਂ ਉਹਨਾਂ ਨੂੰ ਪੁੱਛੀਦਾ, ਆਪਣੇ ਮਹਾਰਾਜ ਦਾ ਨਾਮ ਲੈ ਕੇ ਉਹਨਾਂ ਨੂੰ ਧਾਗਾ ਹੀ ਸੈੱਟ ਕਰਕੇ ਉਹਨਾਂ ਦੇ ਗਲ ਪਾ ਦਈਦਾ ਹੈਗਾ ਵਾ, ਪਰ ਕਿ ਜਿਹੜਾ ਵੀ ਪਾ ਕੇ ਗਿਆ ਉਹ ਰਾਜੀ ਹੀ ਹੋਇਆ ਹੈਗਾ ਜੀ।
ਮਤਲਬ ਇਹ ਵੀ ਆਪਾਂ ਕਹਿ ਸਕਦੇ ਹਾਂ ਕਿ ਇਹ ਧਾਗੇ ਨੂੰ ਪਾਉਣ ਦੇ ਨਾਲ ਪੁਰਾਣੇ ਤੋਂ ਪੁਰਾਣਾ ਸਰਵਾਈਕਲ ਵੀ ਠੀਕ ਹੋ ਜਾਣਾ।
ਬਿਲਕੁਲ ਬਿਲਕੁਲ ਠੀਕ ਹੁੰਦਾ ਜੀ, ਪੁਰਾਣੇ ਤੋਂ ਪੁਰਾਣਾ ਸਰਵਾਈਕਲ ਇਹਦੇ ਨਾਲ ਠੀਕ ਹੁੰਦਾ ਜੀ ਇਹ। ਹਾਂਜੀ।
ਤੇ ਇਹ ਜਿਹੜੀ ਸੇਵਾ ਤੁਸੀਂ ਕਰ ਰਹੇ ਹੋ, ਕਿੰਨੇ ਟਾਈਮ ਤੋਂ ਇਹ ਸੇਵਾ ਚੱਲ ਰਹੀ ਹੈ?
ਇਹ ਵੀ ਸਾਡੀ ਹੈ ਨਾ, ਕੋਈ ਜ਼ਿਆਦਾ ਪੁਰਾਣੀ ਨਹੀਂ, ਲੇਕਿਨ ਇਹ ਵੀ 5 ਸਾਲ ਮੈਨੂੰ ਹੋ ਗਏ ਪਾਉਂਦੇ ਨੂੰ ਇਹ, ਠੀਕ ਹੈ ਨਾ। ਇਹ ਸਾਨੂੰ ਇਹ ਨਵੀਂ ਕਾਢ ਥੋੜ੍ਹੀ ਆਈ ਸੀ, ਬਜ਼ੁਰਗਾਂ ਕੋਲੋਂ ਆਈ ਸੀ, ਬਸ ਜਾਂਦੇ ਜਾਂਦੇ ਸਾਨੂੰ ਇਹ ਫੜਾ ਗਏ, ਅਸੀਂ ਪਾਈ ਜਾਂਦੇ ਪਏ ਹਾਂ ਜੀ।
ਤੇ ਹੁਣ ਤੱਕ ਕਿੰਨੇ ਕੁ ਮਰੀਜ਼ ਤੁਹਾਡੇ ਕੋਲ ਠੀਕ ਹੋ ਕੇ ਜਾ ਚੁੱਕੇ ਆ?
ਸਾਡੇ ਤਾਂ ਮਹਾਰਾਜ ਦੀ ਬੜੀ ਕਿਰਪਾ ਜੀ, ਹੁਣ ਤਾਂ ਅਣਗਿਣਤ ਜੀ। ਆਪਾਂ ਕਿਹੜਾ ਕੋਈ ਪਰਚੀ ਕੱਟਦੇ ਇਹਨਾਂ ਦੀ, ਨਾ ਆਪਾਂ ਬਹੁਤੀ ਗੱਲ ਕਰਨੀ ਹੁੰਦੀ ਜੀ ਮੇਰੇ ਕੋਲ ਆਉਣ। ਜ਼ਿਆਦਾਤਰ ਅਸੀਂ ਇਹ ਚੀਜ਼ ਜ਼ਰੂਰ ਨੋਟ ਕੀਤੀ ਹੈ, ਲੇਡੀ ਨੂੰ ਬੜੀ ਪ੍ਰੋਬਲਮ ਹੁੰਦੀ ਸਰਵਾਈਕਲ ਦੀ, ਠੀਕ ਹੈ ਨਾ। ਥੋੜ੍ਹਾ ਜਿਹਾ ਅਸੀਂ ਕਹਿੰਦੇ ਹਾਂ ਵੀ ਥੋੜ੍ਹਾ ਜਿਹਾ ਬੱਚਾ ਸਿੱਧਾ ਬੈਠ ਕੇ ਕੰਮ ਕਰੇ, ਠੀਕ ਹੈ ਨਾ। ਉਹਦੇ ਨਾਲ ਅੱਜ ਕੱਲ੍ਹ ਕਿਉਂਕਿ ਕੰਪਿਊਟਰ ਦਾ ਯੁੱਗ ਆ ਗਿਆ ਵਾ, ਕੰਪਿਊਟਰ ਦਾ ਯੁੱਗ ਹੋਣ ਕਰਕੇ ਬੱਚੇ ਨੂੰ ਪਤਾ ਨਹੀਂ ਲੱਗਦਾ, ਉਹ ਵੀ ਘੰਟਾ ਦੋ ਦੋ ਘੰਟੇ ਲਗਾਤਾਰ ਕੰਪਿਊਟਰ 'ਤੇ ਕੰਮ ਕਰਦੇ ਆ, ਉਹਦੇ ਨਾਲ ਸਰਵਾਈਕਲ ਦੀ ਪ੍ਰੋਬਲਮ ਆਉਂਦੀ ਆ। ਅਸੀਂ ਤਾਂ ਬੱਚੇ ਨੂੰ ਇਹੀ ਕਹੀਦਾ ਵੀ ਜੇ ਸਰਵਾਈਕਲ ਆਪਾਂ ਕੰਪਿਊਟਰ ਦਾ ਵੀ ਕੰਮ ਕਰਨਾ ਹੈਗਾ ਵਾ, ਥੋੜ੍ਹਾ ਅਲਰਟ ਹੋ ਕੇ ਸਿੱਧੇ ਹੋ ਕੇ ਕੰਮ ਕਰੋ, ਵੀ ਆਪਾਂ ਨੂੰ ਸਰਵਾਈਕਲ ਦੇ ਲੋੜ ਦੇ ਧਾਗੇ ਦੀ ਵੀ ਨਾ ਲੋੜ ਪਵੇ ਪਾਉਣ ਦੀ।
ਸੋ ਇਹ ਤੁਸੀਂ ਦੇਖ ਸਕਦੇ ਹੋ ਜਿਹੜੇ ਮੇਰੇ ਹੱਥ ਦੇ ਵਿੱਚ ਧਾਗੇ ਨੇ, ਇਹ ਉਹ ਕਰਾਮਾਤੀ ਧਾਗੇ ਨੇ ਜਿਨ੍ਹਾਂ ਨੂੰ ਗਲ ਦੇ ਵਿੱਚ ਪਾਉਣ ਦੇ ਨਾਲ ਪੁਰਾਣੇ ਤੋਂ ਪੁਰਾਣਾ ਸਰਵਾਈਕਲ ਠੀਕ ਹੋ ਜਾਂਦਾ ਹੈ। ਤੇ ਅੱਜ ਮੇਰੇ ਨਾਲ ਸ਼ਾਮ ਲਾਲ ਜੀ ਮੌਜੂਦ ਨੇ, ਜੋ ਕਿ ਦਾਅਵਾ ਕਰਦੇ ਆ ਕਿ ਇਹ ਸਰਵਾਈਕਲ ਦੇ ਧਾਗੇ ਆ ਜਿਨ੍ਹਾਂ ਨੂੰ ਪਾਉਣ ਦੇ ਨਾਲ ਤੁਹਾਡਾ ਪੁਰਾਣੇ ਤੋਂ ਪੁਰਾਣਾ ਦਰਦ ਠੀਕ ਹੋ ਜਾਣਾ, ਕਿਉਂਕਿ ਇਹਨਾਂ ਦਾ ਕਹਿਣਾ ਕਿ ਬਖਸ਼ਿਸ਼ ਬਜ਼ੁਰਗਾਂ ਵੱਲੋਂ ਜਿਹੜੀ ਇੱਕ ਹੈਗੀ ਆ ਕਿ ਇਹ ਧਾਗਾ ਪਾਉਣ ਦੇ ਨਾਲ ਰੋਗ ਠੀਕ ਹੁੰਦੇ ਨੇ। ਸ਼ਾਮ ਲਾਲ ਜੀ, ਜੇ ਮੈਂ ਗੱਲ ਕਰਾਂ ਤਾਂ ਹੁਣ ਤੱਕ ਕੋਈ ਅੰਦਾਜ਼ਾ ਹੈ ਕਿੰਨੇ ਲੋਕ ਇਹ ਧਾਗਾ ਪਵਾ ਕੇ ਜਾ ਚੁੱਕੇ ਆ?
ਮੇਰੇ ਹਿਸਾਬ ਨਾਲ 50,000 ਤਾਂ ਉੱਪਰ ਹੋ ਚੁੱਕੇ ਆ ਜੀ। ਇੰਨਾ ਕੁ ਧਾਗਾ ਵਾ, ਪਹਿਲੇ ਅਸੀਂ ਜਿਹੜੇ ਆਪ ਪਹਿਲੇ ਅਸੀਂ ਬਣਾਉਂਦੇ ਹੁੰਦੇ ਸੀਗੇ, ਹੁਣ ਬਣਾ ਕੇ ਰੱਖ ਲਈਦੇ ਆ, ਠੀਕ ਹੈ ਨਾ। ਉਹਦੇ ਕਰਕੇ ਇਹ ਅਣਗਿਣਤ ਕੋਈ ਗਿਣਤੀ ਹੈ ਨਹੀਂ, ਮੇਰੇ ਹਿਸਾਬ ਨਾਲ 50,000 ਪਲੱਸ ਧਾਗਾ ਮੈਂ ਪਾ ਚੁੱਕਿਆ ਜੀ। ਔਰ ਲੋਕ ਇੱਥੇ ਸਵੇਰੇ ਖੜ੍ਹੇ ਹੁੰਦੇ ਧਾਗੇ ਵਾਲੇ ਸਾਡੇ ਕੋਲ।
ਇੱਕ ਨਾ ਜੀ ਹੋਰ ਗੱਲ ਸੁਣਨ ਦੇ ਵਿੱਚ ਆਈ ਹੈ ਕਿ ਤੁਸੀਂ ਪੀਲੀਏ ਦੀ ਦਵਾਈ ਬਿਲਕੁਲ ਫ੍ਰੀ ਦਿੰਦੇ ਹੋ ਜਾਂ ਪੱਥਰੀ ਦੀ ਦਵਾਈ ਫ੍ਰੀ ਦਿੰਦੇ ਹੋ।
ਹਾਂਜੀ ਹਾਂਜੀ ਜੀ, ਇਹ ਵੀ ਗੱਲ ਸਹੀ ਹੈ ਜੀ। ਆਹ ਸਾਡੇ ਕੋਲ ਸਾਡੀ ਆ ਪਈ ਹੈ ਜੀ, ਇਹ ਸਾਡੀ ਦੇਸੀ ਘਰ ਦੀ ਬਣੀ ਹੋਈ ਦਵਾਈ ਹੈ ਪੀਲੀਏ ਦੀ। ਜਿੰਨਾ ਮਰਜ਼ੀ ਪੀਲੀਆ ਹੋਵੇ, ਅਸੀਂ ਉਹਨੂੰ 3 ਪੂੜੀਆਂ ਦੇਣੀਆਂ ਜੀ ਅਤੇ ਖਾਲੀ ਪੇਟ ਦੇਣੀਆਂ ਹੁੰਦੀਆਂ ਵਾ। ਉਹਦੇ ਨਾਲ ਕੀ ਹੋਊਗਾ, ਜਿਹਨੂੰ ਪੀਲੀਏ ਦੀ ਪ੍ਰੋਬਲਮ ਹੈ ਉਹ ਸਾਡੀ 99% ਦੀ ਗਰੰਟੀ ਵੀ ਉਹਦੇ ਨਾਲ ਬੰਦਾ ਠੀਕ ਹੋ ਜਾਂਦਾ।
ਪੀਲੀਏ ਦੀ ਕਿਹੜੀ ਸਟੇਜ ਤੱਕ ਬੰਦਾ ਠੀਕ ਹੋ ਜਾਂਦਾ ਜੀ?
ਪੀਲੀਆ ਕਾਫੀ ਹੱਦ ਤੱਕ ਜੀ, ਇਹ ਸਟੇਜ ਦੀ ਤਾਂ ਆਪਾਂ ਗੱਲ ਨਹੀਂ ਕੀਤੀ, ਇਹ ਤਾਂ ਉਹਨੂੰ ਜਦੋਂ ਆਉਂਦਾ ਹੀ ਅਸੀਂ ਉਹਦਾ ਫੇਸ ਚੈੱਕ ਕਰਨਾ ਹੁੰਦਾ, ਉਹਦੇ ਜਿਹੜੇ ਨੇਤਰ ਹੈਗੇ ਅੱਖਾਂ ਤੋਂ ਸਾਨੂੰ ਪਤਾ ਲੱਗ ਜਾਂਦਾ ਵੀ ਇੰਨਾ ਕਿ ਇਹਨੂੰ ਪੀਲੀਆ ਹੈਗਾ। ਜਿੰਨਾ ਕੁ ਅਸੀਂ ਉਸ ਹਿਸਾਬ ਨਾਲ ਸਾਨੂੰ ਉਹ ਨਜ਼ਰ ਆਉਂਦਾ, ਅਸੀਂ ਉਨੀ ਕੁ ਨੂੰ ਆ ਮੈਡੀਸਨ ਦੇ ਦੇਣੀ ਹੁੰਦੀ ਹੈ ਜੀ।
ਇਹ ਵੀ ਮੰਨ ਲਓ ਜਿਹੜੀ ਹੈਗੀ ਆ ਪੀਲੀਏ ਦੀ ਦਵਾਈ free sewa ਜੀ?
ਇਹ free sewa ਜੀ, ਬਿਲਕੁਲ free sewa ਜੀ। ਡਾਕਟਰ ਕੋਲ ਲੋਕ ਲੱਖਾਂ ਰੁਪਏ ਲਾ ਦਿੰਦੇ ਆ ਜੀ, ਅਸੀਂ ਇਹਨੂੰ ਬਿਲਕੁਲ ਫ੍ਰੀ ਦਿੰਦੇ ਹਾਂ ਜੀ। ਇਹ ਸਾਡੇ ਬਜ਼ੁਰਗਾਂ ਦੀ ਦੇਣ ਹੈ ਜੀ, ਇਹਦੀ ਗਰੰਟੀ ਹੈ ਇਹ।
ਇਹਦਾ ਵੀ ਜਿਹੜਾ ਪੀਲੀਏ ਦੀ ਦਵਾਈ ਦਾ ਨੁਕਤਾ ਹੈਗਾ, ਇਹ ਵੀ ਬਜ਼ੁਰਗਾਂ ਦਾ ਨੁਕਤਾ ਪੁਰਾਣਾ ਜੀ?
ਬਿਲਕੁਲ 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 ਜੀ, ਸਾਡੇ ਫਾਦਰ ਸਾਹਿਬ ਸਾਨੂੰ ਜਾਂਦੇ ਹੋਏ ਨੁਕਤਾ ਦੇ ਕੇ ਗਏ ਹੋਏ ਆ ਜੀ, ਅਸੀਂ ਉਹੀ ਬਣਾ ਬਣਾ ਲੋਕਾਂ ਨੂੰ ਦੇਈ ਜਾਂਦੇ ਹਾਂ ਜੀ। ਅਸੀਂ ਇਹ 'ਚ ਕੋਈ ਅਲਟਰੇਸ਼ਨ ਨਹੀਂ ਕੀਤੀ ਹੋਈ, ਇਹ ਉਹਨਾਂ ਦਾ ਆਸ਼ੀਰਵਾਦ ਹੈ ਜੀ ਸਾਡੇ ਫਾਦਰ ਸਾਹਿਬ ਦਾ, ਇਹ ਉਹਨਾਂ ਦੇ ਆਸ਼ੀਰਵਾਦ ਨਾਲ ਹੀ ਕੰਮ ਚੱਲੀ ਜਾ ਰਿਹਾ ਜੀ।
ਤੇ ਜੀ ਪੱਥਰੀ ਦੀ ਦਵਾਈ ਕਿਹੜੀ ਹੈ ਤੁਹਾਡੇ ਕੋਲ? ਪੱਥਰੀ ਕਿਵੇਂ ਕੰਮ ਕਿਵੇਂ ਕਰਦੀ ਹੈ ਇਹ ਦਵਾਈ?
ਆ ਜੀ ਸਾਡੀ ਪੱਥਰੀ ਦਵਾਈ ਹੈ ਜੀ, ਇਹ ਪੱਥਰੀ ਦਵਾਈ ਹੈਗੀ ਹੈ।
ਇਹ ਪੱਥਰੀ ਦਵਾਈ ਹੈ ਜੀ। ਇਹ ਪੱਥਰੀ ਦਵਾਈ ਅਸੀਂ ਇੱਕ ਵਾਰੀ ਸਕੈਨ ਜ਼ਰੂਰ ਦੇਖਦੇ ਹੈਗੇ ਆ ਵੀ ਕਿੰਨੇ ਐਮਐਮ ਦੀ ਪੱਥਰੀ ਉਹਦੇ ਗੁਰਦਿਆਂ 'ਚ ਹੈਗੀ ਹੈ ਜੀ, ਰਾਈਟ ਜਾਂ ਲੈਫਟ ਕਿਡਨੀ 'ਚ ਕਿਤੇ ਵੀ ਹੈਗੀ ਹੈ। ਜਿੰਨੀ ਕੁ ਉਹ ਮੋਟੀ ਪੱਥਰੀ ਹੁੰਦੀ ਸੀ, ਉਨੀ ਕੁ ਇਹ ਚਮਚੇ ਨਾਲ ਡੋਜ਼ ਦੇ ਦਿੰਦੇ ਹੈਗੇ ਆ। ਦੇਣੀ ਹੁੰਦੀ ਸੀ ਖਾਰੇ ਦੇ ਵਿੱਚ, ਖਾਰੇ ਦੇ ਵਿੱਚ ਇੱਥੇ ਬੈਂਚ 'ਤੇ ਬਿਠਾ ਕੇ ਮਰੀਜ਼ ਨੂੰ ਅਤੇ ਉਹਦੇ ਵਿੱਚ ਗਲਾਸ 'ਚ ਪਾ ਕੇ, ਖਾਰਾ ਪਾ ਕੇ ਉਹਨੂੰ ਅਸੀਂ ਬੱਚੇ ਨੂੰ, ਜੋ ਚਾਹੇ ਵੱਡਾ ਹੋਵੇ ਜਾਂ ਬੱਚਾ ਹੋਵੇ, ਉਹਨੂੰ ਅਸੀਂ ਦੇ ਦੇਣੀ ਹੈ। ਪੀਣ ਤੋਂ ਬਾਅਦ ਮੈਨੂੰ ਲੱਗਦਾ ਦੂਜੀ ਵਾਰੀ ਉਹ ਜਾਂ ਤੀਜੀ ਵਾਰੀ ਮੇਰੇ ਕੋਲ ਕੋਈ ਦਵਾਈ ਲੈਣ ਨਹੀਂ ਆਉਂਦਾ, ਗਰੰਟੀ ਹੈ। ਉਹ ਪਹਿਲੀ ਵਾਰੀ 'ਚ ਹੀ ਰਾਜੀ ਹੋ ਜਾਂਦਾ, ਉਹਦੀ ਦਰਦ ਦੁਰਦ ਖਤਮ ਹੋ ਜਾਂਦੀ ਹੈ।
ਮਤਲਬ ਆਪਾਂ ਕਿੰਨੇ ਦਿਨ 'ਚ ਕਹਿ ਸਕਦੇ ਹਾਂ ਵੀ ਇਹ ਦਵਾਈ ਦੇ ਨਾਲ ਪੱਥਰੀ ਗਾਇਬ ਹੋ ਜਾਂਦੀ ਹੈ?
ਇਹ ਜਿਹੜੀ ਹੈਗੀ ਮੇਰੇ ਹਿਸਾਬ ਨਾਲ ਤਕਰੀਬਨ 3 ਪੁੜੀਆਂ ਲੈਣ ਨਾਲ ਇਹ ਪੱਥਰੀ ਦੀ ਜਿਹੜੀ ਹੈ ਪੱਥਰੀ ਖਤਮ ਹੋ ਜਾਂਦੀ ਹੈ। ਬਸ ਆਹ ਸਾਡੀ ਰਿਪੋਰਟ ਹੈ ਜੀ।
ਸੋ ਇਹ ਵੀ ਤੁਸੀਂ ਦੇਖ ਸਕਦੇ ਹੋ, ਜਿਹੜੀ ਪੱਥਰੀ ਦੀ ਦਵਾਈ ਵੀ ਇਹ ਦਿੰਦੇ ਨੇ। ਸ਼ਾਮ ਲਾਲ ਜੀ ਖੜੇ ਆ ਮੇਰੇ ਨਾਲ। ਜਿੰਨੀ ਮਰਜ਼ੀ ਸਾਈਜ਼ ਦੀ ਪੱਥਰੀ ਹੋਵੇ, ਕੁਝ ਹੀ ਦਿਨਾਂ ਦੇ ਵਿੱਚ ਗਾਇਬ ਹੋ ਜਾਣੀ ਹੈ। ਇਹ ਵੀ ਦਵਾਈ ਜਿਹੜੀ ਬਿਲਕੁਲ ਫ੍ਰੀ ਆਫ ਕਾਸਟ ਦਿੰਦੇ ਆ, ਇਹ ਵੀ ਸੇਵਾ ਦੇ ਵਿੱਚ ਹੀ ਦਵਾਈ ਦਿੰਦੇ ਆ। ਤੇ ਜੀ ਤੁਹਾਨੂੰ ਜੇ ਕਿਸੇ ਨੇ ਮਿਲਣਾ ਹੋਵੇ ਤਾਂ ਕਿਹੜੇ ਦਿਨ ਤੁਹਾਡੇ ਕੋਲ ਆਇਆ ਜਾ ਸਕਦਾ?
ਮੈਂ ਜੀ ਸਵੇਰੇ 10 ਵਜੇ ਸ਼ੋਪ 'ਤੇ ਆਉਂਦਾ ਹੈਗਾ ਜੀ, ਅਤੇ 10 ਵਜੇ ਤੋਂ ਲੈ ਕੇ ਮੈਂ 2 ਵਜੇ ਤੱਕ ਦੁਕਾਨ 'ਤੇ ਪ੍ਰੈਜੈਂਟ ਹੁੰਦਾ ਜੀ। ਅਸੀਂ ਜਿਹੜਾ ਵੀ ਆਉਂਦਾ ਉਹਨੂੰ ਦਵਾਈ ਦੇਈ ਜਾਂਦੇ ਹਾਂ। ਇੱਕ ਵੀਰਵਾਰ ਛੱਡ ਕੇ, ਵੀਰਵਾਰ ਅਸੀਂ ਸਾਡੇ ਗੁਰੂ ਮਹਾਰਾਜ ਦਿਨ ਹੁੰਦਾ, ਉਹ ਦਿਨ ਅਸੀਂ ਕੁਛ ਨਹੀਂ ਦੇਣਾ ਹੁੰਦਾ ਜੀ, ਬਸ ਉਹ ਦਿਨ ਸਾਡਾ ਵਿਸ਼ਰਾਮ ਹੁੰਦਾ ਕੰਮ 'ਚੋਂ।
ਸੋ ਦੇਖ ਸਕਦੇ ਹੋ ਜਿੱਥੇ ਕਿ ਅੱਜ ਕੱਲ੍ਹ ਦੁਨੀਆ ਇੱਕ ਦੂਜੇ ਨੂੰ ਲੁੱਟਣ ਤੇ ਹੋਈ ਵੀ ਹੈ, ਬਿਮਾਰੀਆਂ ਤੋਂ ਲੋਕਾਂ ਨੂੰ ਡਰਾ ਡਰਾ ਕੇ ਪੈਸੇ ਲੁੱਟੇ ਜਾ ਰਹੇ ਆ, ਤੇ ਕੁਝ ਅਜਿਹੇ ਲੋਕ ਵੀ ਸ਼ਾਮ ਲਾਲ ਜੀ ਵਰਗੇ ਮੌਜੂਦ ਨੇ, ਫ੍ਰੀ ਦੇ ਵਿੱਚ ਸੇਵਾ ਲੋਕਾਂ ਦੀ ਕਰਦੇ ਆ। ਤੇ ਵਾਕਈ ਇਹ ਸਹੀ ਗੱਲ ਹੈ, ਇਹਨਾਂ ਵੱਲੋਂ ਪੀਲੀਏ ਬਿਲਕੁਲ ਫ੍ਰੀ ਆਫ ਕਾਸਟ ਦਿੱਤੀ ਜਾਂਦੀ ਹੈ, ਸਰਵਾਈਕਲ ਦੇ ਧਾਗੇ ਵੀ ਪਾਏ ਜਾਂਦੇ ਆ, ਥਾਇਰਾਇਡ ਦੇ ਧਾਗੇ ਵੀ ਪਾਏ ਜਾਂਦੇ ਆ, BP ਤੋਂ ਛੱਲੇ ਵੀ ਪਾਏ ਜਾਂਦੇ ਆ, ਪੀਲੀਏ ਦੀ ਦਵਾਈ ਵੀ ਬਿਲਕੁਲ ਫ੍ਰੀ ਆਫ ਕਾਸਟ ਜਿਹੜੀ ਦਿੱਤੀ ਜਾਂਦੀ ਹੈ। ਤੇ ਜੇਕਰ ਤੁਹਾਡੇ ਕਿਸੇ ਰਿਸ਼ਤੇਦਾਰ ਨੂੰ ਜਾਂ ਕਿਸੇ ਵੀ ਦੋਸਤ ਨੂੰ ਇਸ ਤਰ੍ਹਾਂ ਦੀ ਕੋਈ ਸਮੱਸਿਆ ਤਾਂ ਤੁਸੀਂ ਇਹਨਾਂ ਨਾਲ ਸੰਪਰਕ ਵੀ ਕਰ ਸਕਦੇ ਹੋ। ਸਾਡੇ ਨਾਲ ਤੁਸੀਂ ਜੁੜੇ ਹੋ the city headlines ਦੇਖ ਰਹੇ ਹੋ, ਮੈਂ ਤੁਹਾਡਾ ਦੋਸਤ ਗਗਨ ਸਮਾਦ, ਨਾਲ ਕੈਮਰਾਮੈਨ ਗੁਰਸੰਤ ਸਮਾਦ।